ਆ ਗਿਆ ਵੀ ਆ ਗਿਆ, ਟਰੈਕਟਰ ਵਾਲਾ ਆ ਗਿਆ, ਆ ਗਿਆ ਵੀ ਆ ਗਿਆ, ਟਰੈਕਟਰ ਵਾਲਾ ਆ ਗਿਆ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਟਰੈਕਟਰ ਵਾਲਾ ਜਿੱਤੂਗਾ।
ਬੋਲੇ ਸੋ ਨਿਹਾਲ।
ਆ ਜਾਓ ਬਈ, ਆ ਜਾਓ ਤੁਹਾਡੇ ਵੀਰ।
ਵੀਰ ਜੀ।
ਉਧਰ ਰਾਦਾ ਨਹੀਂ ਕੋਈ ਨਾਲ ਆ ਨਾਲ ਦੇ
ਹੋਰ ਤਾਂ ਜਾਣਾ।
ਨਹੀਂ ਨਹੀਂ।
ਜੇਸੀਡੀ ਸਨ ਸਰ। ਮੇਰੀ ਪੰਜ ਫੇਸ ਦੁਕਾਨ ਹੈ ਤੇ ਜੇਸੀਡੀ ਨੂੰ ਮੈਂ ਸ਼ੂ ਸਪਲਾਈ ਕਰਦਾ ਹੁੰਦਾ ਸੀ ਤੇ ਕੇਸਰ ਭਾਈ ਨਾਲ, ਤੇ ਉਦੋਂ ਦੀ ਮੇਰੀ ਯਾਰੀ ਸੀ ਕਿ ਜਦੋਂ ਅਸੀਂ ਪੰਜ ਫੇਸ ਹੁੰਦੇ ਸੀ। ਹੁਣ ਵੀ ਉੱਥੇ ਹੀ ਦੁਕਾਨ ਹੈ। ਹਾਂਜੀ, ਹਾਂਜੀ, ਹਾਂਜੀ।
ਨਾਲੇ ਇੱਟ ਵਰਗੀਆਂ ਨੇ।
ਮਹਾਰਾਜ ਦੀ ਕਿਰਪਾ ਜੀ, ਮਹਾਰਾਜ ਕਿਰਪਾ ਕਰੇ ਜੀ।
ਆ ਜਾਓ ਬਾਪੂ ਜੀ, ਇਹ ਮੇਰੇ ਗੁਆਂਢੀ ਹੈ। ਇਹਨਾਂ ਪਿੱਛੋਂ ਪਾਕਿਸਤਾਨ ਤੋਂ ਆ ਕੇ ਮੇਰੇ ਪਿੰਡ। ਮਨਪ੍ਰੀਤ, ਬੈਲ ਮਾਰੀ ਹੇਠਾਂ ਯਾਰ। ਇਹ ਆ ਵੀ ਸਰਦਾਰ ਕੇਸਰ ਸਿੰਘ ਦੇ ਇਸ ਪੁੱਤਰ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ, ਕਿਉਂਕਿ ਸਰਦਾਰ ਕੇਸਰ ਸਿੰਘ ਹੋਣਾਂ ਨੇ ਇੱਥੇ ਬਹੁਤ ਕੰਮ ਕੀਤੇ ਹੈ। ਉਹਨਾਂ ਦੇ ਕੰਮਾਂ ਨੂੰ ਮੁੱਖ ਰੱਖਦਿਆਂ ਹੋਇਆਂ, ਤੇ ਉਹ ਚਲੇ ਗਏ ਬੇਸ਼ੱਕ, ਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਬੇਟਾ ਖੜਾ ਹੈ, ਸਾਰੇ ਉਹਨਾਂ ਨੂੰ ਸਪੋਰਟ ਕਰਨਗੇ ਤੇ ਵੋਟਾਂ ਪਾਉਣਗੇ। ਸਾਹਮਣੇ ਸਭ ਤੋਂ ਇੱਥੇ ਇੱਕ ਨਾਲਾ ਚਾਹੀਦਾ ਇੱਕ ਨਾ ਕਰਨਾ, ਉਹ ਇੱਥੇ ਪਾਣੀ ਦਾ ਬਲੌਕੇਜ ਹੁੰਦੀ ਹੈ, ਉਹ ਪਾਣੀ ਦੇ ਬਲੌਕੇਜ ਰੁਕ ਜਾਏਗਾ। ਜਿਹੜਾ ਪਿੱਛੋਂ ਜਿਹੜਾ ਦੇਸੂ ਮਾਜਰੇ ਤੋਂ ਪਾਣੀ ਆ ਰਿਹਾ, ਉਹ ਜਿਹੜਾ ਉੱਥੋਂ ਨਿੱਝਰ ਤੋਂ ਚੌਂਕ ਤੋਂ ਪਾਣੀ ਆ ਰਿਹਾ, ਉਹ ਵੀ ਸਾਰਾ ਇੱਧਰ ਜਾਂਦਾ, ਉਹਦੇ ਲਈ ਵੀ ਇੱਕ ਪ੍ਰੋਜੈਕਟ ਹੈ, ਉਹ ਵੀ ਸ਼ੁਰੂ ਕਰਾਇਆ ਜਾਏਗਾ। ਇਹ ਜਿਹੜੀ ਸਾਡੀ ਮੇਨ ਪਾਰਕ ਹੈ, ਮੇਨ ਪਾਰਕ ਦੀ ਫੈਂਸਿੰਗ ਹੋਣ ਵਾਲੀ ਹੈ, ਉਹ ਵੀ ਇਹ ਫੈਂਸਿੰਗ ਕਰਾਉਣਗੇ।
ਅਸੀਂ ਕਹਿਣਾ ਚਾਹੁੰਦੇ ਹਾਂ, ਪਹਿਲਾਂ ਤਾਂ ਅਸੀਂ ਬਾਜਵਾ ਸਾਹਿਬ ਦਾ ਤੇ ਇੱਧਰ ਸੁਰਿੰਦਰ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਡੇ ਨਾਲ ਇਕੱਠੇ ਹੋ ਕੇ ਕੰਪੇਨਿੰਗ ਕਰਾ ਰਹੇ ਆ, ਤੇ ਅਸੀਂ ਦਿਲੋਂ ਸਤ ਭਾਵਨਾ ਨਾਲ ਸੇਵਾ ਕਰਾਂਗੇ, ਇਹਨਾਂ ਵਿੱਚ ਵਿਚਰਾਂਗੇ।
ਖਰੇ ਉਤਰਨਗੇ। ਕੰਮ ਜਿਹੜੇ ਇਹਨਾਂ ਦੇ ਰਹਿੰਦੇ ਨੇ, ਤੁਹਾਡੇ ਪਿਤਾ ਜੀ ਦੇ ਅਧੂਰੇ ਰਹਿ ਗਏ ਨੇ, ਕਹਿੰਦੇ ਜਿੱਤਣ ਤੋਂ ਬਾਅਦ ਮਨਦੀਪ ਜੀ ਜ਼ਰੂਰ ਪੂਰੇ ਕਰਾਉਣਗੇ ਜੀ।
ਇਹ ਅਸੀਂ ਵਿਸ਼ਵਾਸ ਦਵਾਉਂਦੇ ਹਾਂ, ਭਰੋਸਾ ਦਵਾਉਂਦੇ ਹਾਂ ਵੀ ਕੰਮ ਪਹਿਲਾਂ ਵੀ ਚੱਲ ਰਹੇ ਸੀਗੇ ਸਾਡੇ ਫਾਦਰ ਸਾਹਿਬ ਜੀ ਦੇ, ਤੇ ਹੁਣ ਵੀ ਚੱਲਣਗੇ, ਵੱਧ ਚੜ੍ਹ ਕੇ ਹੋਣਗੇ। ਇਹ ਅਸੀਂ ਵਿਸ਼ਵਾਸ ਦਵਾਉਂਦੇ ਹਾਂ ਸਾਰੇ ਬੰਦੇ ਵੀ ਸਾਡਾ ਇੱਕੋ ਇੱਕ ਵਾਅਦਾ ਹੈ ਵੀ ਅਸੀਂ ਵਾਰਡ ਦਾ ਵਿਕਾਸ, ਵਿਕਾਸ, ਵਿਕਾਸ ਹੀ ਚਾਹੁੰਦੇ ਹਾਂ।